ਮਹਾਰਾਜ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਕੇ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਜੀ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀ, ਆਓ ਵਡਭਾਗੇ ਹਾਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਜਨਮ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਅੱਜ ਪਿੰਡ ਅਜਰਾਵਰ ਦੀ ਸੰਗਤ ਵੱਲੋਂ ਰਲ ਮਿਲ ਕੇ ਗੁਰੂ ਘਰ ਦੇ ਵਿੱਚ ਉਹਨਾਂ ਦੇ ਜਨਮ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਪ੍ਰੋਗਰਾਮ ਉਲੀਕਿਆ। ਅਸੀਂ ਵਡਭਾਗੇ ਹਾਂ, 3 ਦਿਨਾਂ ਤੋਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਅਸੀਂ ਹਰ ਰੋਜ਼ ਗੁਰੂ ਘਰ ਦੇ ਵਿੱਚ ਸੁਣ ਰਹੇ ਹਾਂ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਸੁਣ ਕੇ ਆਪਣੇ ਜੀਵਨ ਦੇ ਵਿੱਚ ਸੇਧ ਲੈ ਕੇ ਆਉਣੀ ਹੈ, ਆਪਣੇ ਆਪ ਨੂੰ ਸਹੀ ਰਸਤੇ ਦੇ ਉੱਤੇ ਤੋਰਨਾ ਹੈ। ਜਿਹੜੇ ਕੁਕਰਮ, ਜਿਹੜੇ ਗਲਤ ਕੰਮ ਅਸੀਂ ਆਪਣੇ ਜੀਵਨ ਦੇ ਵਿੱਚ ਕਰ ਰਹੇ ਹਾਂ, ਉਹਨਾਂ ਕੰਮਾਂ ਨੂੰ ਛੱਡ ਕੇ ਚੰਗੇ ਪਾਸੇ ਲੱਗਣਾ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਕ ਐਸੀ ਸ਼ਖਸੀਅਤ ਜਿਨ੍ਹਾਂ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ, ਜਿਨ੍ਹਾਂ ਨੂੰ ਪੁਰਾਣੇ ਸਮੇਂ ਵਿੱਚ ਵੀ ਯਾਦ ਕੀਤਾ ਜਾ ਰਿਹਾ ਸੀ, ਅੱਜ ਵੀ ਯਾਦ ਕੀਤਾ ਜਾ ਰਿਹਾ ਤੇ ਰਹਿੰਦੇ ਸਮੇਂ ਤੱਕ ਉਹਨਾਂ ਨੂੰ ਯਾਦ ਕੀਤਾ ਜਾਏਗਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਨੌਵੀਂ ਜੋਤ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਨਾਮ ਅਸੀਂ ਬੜੇ ਫਖਰ ਨਾਲ ਲੈਂਦੇ ਹਾਂ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਿਤਾ, ਚਾਰ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਉਹਨਾਂ ਦੇ ਦਾਦਾ ਜੀ। ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਧਰਤੀ ਦੇ ਉੱਤੇ ਆਏ। ਆਪਣੇ ਜੀਵਨ ਦੇ ਵਿੱਚ ਜਿੰਨਾ ਸਮਾਂ ਇਸ ਧਰਤੀ ਦੇ ਉੱਤੇ ਰਹੇ, ਉਹ ਸੱਚੇ ਮਾਲਕ ਦੇ ਨਾਲ ਜੁੜੇ ਰਹੇ। ਤੇ ਆਖਰ ਇੱਕ ਦਿਨ ਐਸਾ ਵੀ ਆਇਆ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਲਾਈ ਹੋਈ ਗੱਦੀ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਮਿਲੀ।
ਸਿੱਖਿਆਵਾਂ, ਗੱਲ ਕਰੀਏ ਸਿੱਖਿਆਵਾਂ ਦੀ ਤੇ ਹੱਸ ਕੇ ਸ਼ਹੀਦ ਹੋਣਾ, ਇਹ ਛੋਟੇ ਸਾਹਿਬਜ਼ਾਦਿਆਂ ਨੇ ਵੀ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੋਂ ਸਿੱਖਿਆ। ਕਿਵੇਂ ਜੇ ਜ਼ੁਲਮ ਕੋਈ ਕਰ ਰਿਹਾ ਤੇ ਉਹ ਜ਼ੁਲਮ ਨੂੰ ਸਹਿਣਾ, ਉਹਦੇ ਖਿਲਾਫ ਡਟ ਕੇ ਖੜੇ ਹੋ ਜਾਣਾ, ਇਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੋਂ ਸਿੱਖਿਆ। ਸਿੱਖਿਆਵਾਂ ਸਾਰੀਆਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀਆਂ ਦਿੱਤੀਆਂ ਹੋਈਆਂ। ਅੱਜ ਛੋਟੇ ਸਾਹਿਬਜ਼ਾਦੇ ਜੇਕਰ ਚਮਕੌਰ ਦੀ ਗੜੀ ਦੇ ਵਿੱਚ ਡਟ ਕੇ ਖੜੇ ਆ ਤੇ ਸਵਾਲ ਕਰ ਰਹੇ ਆ ਨਾ ਕਿ ਵਜੀਦਿਆ ਤੂੰ ਜਿੰਨਾ ਮਰਜ਼ੀ ਜ਼ੋਰ ਜ਼ੁਲਮ ਕਰ ਲੈ, ਅਸੀਂ ਤੇਰੀ ਈਨ ਨਹੀਂ ਮੰਨਣੀ, ਤਾਂ ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸਿੱਖਿਆ ਹੈ। ਕਿਉਂਕਿ ਇੱਕ ਸਮਾਂ ਐਸਾ ਵੀ ਸੀ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਚਾਂਦਨੀ ਚੌਂਕ ਦੇ ਵਿੱਚ ਕਹਿ ਦਿੱਤਾ ਗਿਆ ਵੀ ਜੇ ਈਨ ਮੰਨੋਗੇ ਤਾਂ ਸਹੀ ਹੈ, ਨਹੀਂ ਤੇ ਸਿਰ ਕਲਮ ਕਰ ਦਿੱਤਾ ਜਾਏਗਾ। ਜੇ ਈਨ ਮੰਨ ਲਵੋਗੇ ਤੇ ਸਹੀ ਹੈ, ਨਹੀਂ ਤੇ ਸਿਰ ਕਲਮ ਕਰ ਦਿੱਤਾ ਜਾਏਗਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਜਿੰਨਾ ਜ਼ੋਰ ਲਾ ਸਕਦੇ ਹੋ ਲਾ ਲਓ, ਤੁਸੀਂ ਜ਼ੁਲਮ ਦੀ ਹੱਦ ਜਿੱਥੇ ਤੱਕ ਲੈ ਕੇ ਜਾਣੀ ਹੈ ਲੈ ਜਾਵੋ, ਪਰ ਮੈਂ ਤੁਹਾਡੀ ਈਨ ਨਹੀਂ ਮੰਨਾਂਗਾ। ਕਹਿੰਦੇ ਕਰਾਮਾਤ ਕਰਕੇ ਵਿਖਾ ਦਿਓ। ਇੱਕ ਪਰਚੀ ਲਈ, ਉਸ ਪਰਚੀ ਦੇ ਉੱਤੇ ਸ਼ਬਦ ਲਿਖੇ, ਕਹਿੰਦੇ ਆ ਲਓ ਮੈਂ ਆਪਣੀ ਗਰਦਨ ਤੇ ਰੱਖ ਲੈਣਾ, ਵਾਰ ਕਰੋ ਮੇਰੀ ਗਰਦਨ ਧੜ ਤੋਂ ਅਲੱਗ ਨਹੀਂ ਹੋਏਗੀ। ਜਲਾਦ ਨੇ, ਜਲਾਲੂਦੀਨ ਨਾਮ ਦੱਸਿਆ ਜਾਂਦਾ, ਉਹਨੇ ਵਾਰ ਕੀਤਾ, ਗਰਦਨ ਧੜ ਤੋਂ ਅਲੱਗ ਹੋ ਗਈ। ਪਰਚੀ ਚੱਕ ਕੇ ਸ਼ਬਦ ਪੜ੍ਹਿਆ ਤੇ ਲਿਖਿਆ ਸੀ, ਸੀਸ ਦਿਆ ਪਰ ਸਿਰ ਨਾ ਦੀਏ। ਸੀਸ ਦੇ ਦਿੱਤਾ ਪਰ ਈਨ ਨਹੀਂ ਮੰਨੀ। ਉਹ ਸ਼ਬਦ ਦਾ ਅਰਥ ਹੈ ਸੀਸ ਤੇ ਦੇ ਦਿੱਤਾ ਪਰ ਈਨ ਨਹੀਂ ਮੰਨੀ। ਤੁਸੀਂ ਜਿਹੜਾ ਜ਼ੁਲਮ ਕਰਨਾ ਸੀ ਕਰ ਲਿੱਤਾ, ਪਰ ਤੁਹਾਡੀ ਗੱਲ ਨਹੀਂ ਮੰਨੀ। ਅੱਜ ਹਿੰਦ ਦੀ ਚਾਦਰ ਤੇ ਕਿਹਾ ਜਾਂਦਾ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹਿੰਦੂਆਂ ਦੇ ਲਈ ਸੀਸ ਦਿੱਤਾ, ਨਹੀਂ, ਲੋਕਾਈ ਦੇ ਲਈ ਦਿੱਤਾ, ਧਰਮ ਦੇ ਲਈ ਦਿੱਤਾ। ਇੱਕ ਧਰਮ ਜਿਹਨੂੰ ਮੁਕਾਉਣ ਦੀ ਕੋਸ਼ਿਸ਼ ਮੁਗਲਾਂ ਵੱਲੋਂ ਕੀਤੀ ਜਾ ਰਹੀ ਸੀ, ਮੁਸਲਮਾਨਾਂ ਵੱਲੋਂ, ਉਸ ਸਮੇਂ ਦੇ ਜ਼ਾਲਮ ਬਾਦਸ਼ਾਹ ਵੱਲੋਂ ਕੀਤੀ ਜਾ ਰਹੀ ਸੀ, ਧੱਕੇ ਦੇ ਨਾਲ ਜੰਜੂ ਉਤਰਵਾਏ ਜਾ ਰਹੇ ਸੀ। ਇੱਕ ਸਮਾਂ ਸੀ ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੰਜੂ ਪਹਿਨਿਆ ਨਹੀਂ ਸੀ। 9 ਸਾਲ ਦੀ ਉਮਰ ਦੇ ਵਿੱਚ ਪੰਡਤ ਆਇਆ ਸੀ ਨਾ ਘਰ, ਪ੍ਰੋਗਰਾਮ ਕੀਤਾ ਸੀ ਬਹੁਤ ਵੱਡਾ, ਪਟਵਾਰੀ ਦੇ ਪੁੱਤਰ ਸਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ, ਛੋਟੀ ਮੋਟੀ ਚੀਜ਼ ਨਹੀਂ ਸੀ। ਉਹਨਾਂ ਸਮਿਆਂ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ 20 ਰੁਪਏ ਦਾ ਲੰਗਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਲਾਇਆ, ਉਹ 20 ਰੁਪਏ ਅੱਜ ਦੇ ਕਰੋੜਾਂ ਦੇ ਮੁਤਾਬਕ ਆ ਉਹਨਾਂ ਸਮਿਆਂ ਵਿੱਚ। ਪਟਵਾਰੀ ਸੀ, ਘਰ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਸੀ, ਇਲਾਕੇ ਦੇ ਜਿੰਨੇ ਵੱਡੇ ਵੱਡੇ ਮੁਲਾਜ਼ਮ ਸਨ, ਸਾਰੇ ਉਸ ਸਮੇਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਪਹੁੰਚੇ ਹੋਏ ਸਨ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਂਡੇ ਦੀ ਬਾਂਹ ਫੜ ਕੇ ਕਹਿ ਦਿੱਤਾ ਕਿ ਮੈਂ ਤੇਰਾ ਇਹ ਜਨੇਊ ਨਹੀਂ ਪਾਉਣਾ। ਇਹ ਤੇ ਸ਼ੁਰੂ ਤੋਂ ਚੱਲਿਆ ਆ ਰਿਹਾ ਕੰਮ, ਜ਼ੁਲਮ ਦੇ ਖਿਲਾਫ ਖੜਨਾ, ਸੱਚ ਦੇ ਨਾਲ ਖੜਨਾ, ਇਹ ਤੇ ਸ਼ੁਰੂ ਤੋਂ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਸ਼ੁਰੂ ਹੈ। ਇਹ ਸਿੱਖਿਆਵਾਂ ਉਹਨਾਂ ਤੋਂ ਸ਼ੁਰੂ ਹੋਈਆਂ, ਇਹ ਅੱਜ ਦੀਆਂ ਨਹੀਂ। ਇੱਕ ਸਮਾਂ ਉਦੋਂ ਸੀ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਮੈਂ ਜੰਜੂ ਨਹੀਂ ਪਾਉਣਾ, ਤੇ ਇੱਕ ਸਮਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਆਇਆ ਜਦੋਂ ਉਹਨਾਂ ਵੱਲੋਂ ਗੱਲ ਕਹੀ ਗਈ ਕਿ ਜੇਕਰ ਤੁਸੀਂ ਜ਼ੁਲਮ ਕਰਕੇ ਕਿਸੇ ਨੂੰ ਮਾਰ ਕੇ ਜੰਜੂ ਲਾਹੁਣਾ ਚਾਹੁੰਦੇ ਹੋ, ਆਪਣਾ ਧਰਮ ਤੁਸੀਂ ਉਹਨਾਂ ਦੇ ਉੱਤੇ ਥੋਪਣਾ ਚਾਹੁੰਦੇ ਹੋ, ਤਾਂ ਮੈਂ ਇਹ ਹੋਣ ਵੀ ਨਹੀਂ ਦੇਣਾ। ਜ਼ਬਰ ਤੇ ਜ਼ੁਲਮ ਦੇ ਖਿਲਾਫ ਹਮੇਸ਼ਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਸਭ ਖੜੇ। ਇੱਥੋਂ ਤੱਕ ਕਿ ਭਗਤ ਕਬੀਰ ਜੀ, ਭਗਤ ਫਰੀਦ ਜੀ, ਜਿਨ੍ਹਾਂ ਦੀ ਬਾਣੀ ਅਸੀਂ, ਪਰ ਇਹ ਤਰਾਸਦੀ ਹੈ ਸਾਡੀ ਕਿ ਅਸੀਂ ਥੋੜੇ ਜਿਹੇ ਲਾਲਚ ਦੇ ਪਿੱਛੇ ਲੱਗ ਕੇ ਆਪਣਾ ਧਰਮ ਪਰਿਵਰਤਨ ਕਰਦੇ ਜਾ ਰਹੇ ਹਾਂ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਵਿੱਚ ਸਾਨੂੰ ਸਮਝਾਇਆ, ਮਨ ਰੇ ਕੌਣ ਕੁਮਤ ਤੈ ਲੀਨੀ, ਕਿਹੜੇ ਪੁੱਠੇ ਕੰਮਾਂ ਦੇ ਵਿੱਚ ਪੈ ਗਿਆ। ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ। ਪਰਾਈ ਨਿੰਦਿਆ, ਪਰਾਈ ਇਸਤਰੀ, ਪਰਾਏ ਰਸ, ਫੋਕੇ ਪਦਾਰਥਾਂ ਦੇ ਰਸਾਂ ਦੇ ਵਿੱਚ ਪੈ ਗਿਆ, ਜਿਨ੍ਹਾਂ ਨੇ ਤੇਰੇ ਨਾਲ ਨਹੀਂ ਜਾਣਾ। ਉਹ ਸੱਚੇ ਮਾਲਕ ਦੇ ਨਾਲ ਤੇ ਜੁੜਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਜਿਹਦੇ ਕਰਕੇ ਤੂੰ ਹੈ, ਜਿਹਦੇ ਕਰਕੇ ਤੇਰਾ ਵਜੂਦ ਹੈ, ਜਿਹਦੇ ਕਰਕੇ ਤੂੰ ਜਿਉ ਰਿਹਾ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਲੀਨਾ ਬਿਰਥਾ ਆਪ ਬੰਧਾਇਆ। ਬਾਕੀ ਸਭ ਚੀਜ਼ਾਂ ਤੇ ਇਕੱਠੀਆਂ ਕਰਨ ਦੇ ਵੱਲ ਲੱਗਾ ਰਿਹਾ, ਧਨ ਵੀ ਜੋੜਨ ਦੇ ਵਿੱਚ ਲੱਗਾ ਰਿਹਾ, ਬਾਕੀ ਸਭ ਕੁਝ ਕਰਦਾ ਰਿਹਾ। ਕਰਨਾ ਵੀ ਹੈ ਚਲੋ, ਓਨਾ ਨਹੀਂ ਕਿ ਸਾਡੀ ਬਿਰਤੀ, ਸਾਡੀ ਮੱਤ ਹਮੇਸ਼ਾ ਧਨ ਵਾਲੇ ਪਾਸੇ ਰਵੇ, ਸਾਡੀ ਬਿਰਤੀ ਹਮੇਸ਼ਾ ਇਸ ਗੱਲ ਦੇ ਵਿੱਚ ਲੱਗੀ ਰਵੇ ਕਿ ਅਸੀਂ ਲਗਾਤਾਰ ਹੀ ਅਸੀਂ ਵੱਡੇ ਮਹਿਲ ਪਾ ਲੈਣੇ ਆ, ਵੱਡੀਆਂ ਕੋਠੀਆਂ ਪਾ ਲੈਣੀਆਂ, ਪਾਉਣੀਆਂ ਵੀ ਜ਼ਰੂਰੀ ਆ, ਬਟ ਇਹ ਨਹੀਂ ਕਿ ਅੱਜ ਦੋ ਮੰਜ਼ਲੀ ਪਾ ਲਈ, ਕੱਲ ਨੂੰ ਦੂਜੇ ਦੀ ਵੇਖ ਕੇ ਫੇਰ ਦੁਬਾਰਾ ਕਹਿ ਦਈਏ ਕਿ ਨਹੀਂ, ਉਹਨੇ ਜੇ ਤਿੰਨ ਮੰਜ਼ਲੀ ਪਾਈ ਹੈ ਤੇ ਮੈਂ ਵੀ ਤਿੰਨ ਮੰਜ਼ਲੀ ਕਰ ਲਾਂ। ਉਹ ਜੇ ਗੱਡੀ ਵੱਡੀ ਲੈ ਆਇਆ ਤੇ ਮੇਰੇ ਕੋਲ ਵੀ ਗੱਡੀ ਛੋਟੀ ਨਾਲ ਹੁਣ ਸਰਨਾ ਨਹੀਂ, ਵੱਡੀ ਲੈ ਕੇ ਆਉਣੀ ਪੈਣੀ। ਗੱਡੀਆਂ, ਕਾਰਾਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਹੋਰ ਦਰਾਂ ਵੱਲ ਮੁੜਦੇ ਜਾ ਰਹੇ ਹਾਂ। ਆਓ ਵਾਪਸ ਆਈਏ, ਆਪਣੇ ਬੱਚਿਆਂ ਨੂੰ ਵੀ ਇਸ ਲਾਈਨ ਵੱਲ ਲੈ ਕੇ ਆਈਏ। ਸਭ ਤੋਂ ਪਹਿਲਾਂ ਤੇ ਅਸੀਂ ਆਪ ਆਈਏ।
ਛੱਡ ਦਈਏ ਜਠੇਰੇ ਪੂਜਣੇ, ਛੱਡ ਦਈਏ ਮੜ੍ਹੀਆਂ ਤੇ ਜਾਣਾ, ਕਬਰਾਂ ਪੂਜਣੀਆਂ ਛੱਡ ਦਈਏ। ਅੱਜ ਸਾਡੀਆਂ ਬਰਾਤਾਂ ਆਪਾਂ ਵੇਖਦੇ ਹੀ ਆ, ਮੈਂ ਤੇ ਇਸੇ ਪਿੰਡ ਦਾ ਹੀ ਆ। ਬਰਾਤ ਜਦੋਂ ਨੂੰ ਸਿੱਖ ਦੇ ਘਰ ਦੇ ਵਿੱਚੋਂ ਬਰਾਤ ਤੁਰਦੀ ਹੈ ਤੇ ਗੁਰੂ ਘਰ ਵੀ ਜਾਂਦੀ ਹੈ ਤੇ ਮਸਜਿਦ ਦੇ ਉੱਤੇ ਵੀ ਜਾਂਦੀ ਹੈ। ਤੁਹਾਨੂੰ ਪਤਾ ਹੀ ਹੈ ਵੀ ਕਿੱਥੇ ਜਾਂਦੀ ਹੈ। ਸਿੱਖ ਦੇ ਘਰ ਦੇ ਵਿੱਚੋਂ ਬਰਾਤ ਤੁਰਦੀ ਹੈ, ਗੁਰੂ ਘਰ ਦੇ ਵਿੱਚ ਵੀ ਆਉਂਦੀ ਹੈ ਤੇ ਮਸਜਿਦ ਤੇ ਵੀ ਜਾਂਦੀ ਹੈ। ਇਹ ਤੇ ਤੁਹਾਨੂੰ ਛੱਡਣਾ ਪੈਣਾ, ਜਾਂ ਦੋਨਾਂ ਚੋਂ ਇੱਕ ਬੇੜੀ 'ਚ ਪੈਰ ਰੱਖਣਾ ਪੈਣਾ, ਤਾਂ ਹੀ ਗੱਲ ਸਹੀ ਹੋਣੀ। ਗੱਲਾਂ ਸੱਚੀਆਂ ਪਰ ਕੌੜੀਆਂ ਜ਼ਰੂਰ ਹੈ। ਅਸੀਂ ਚੰਗੇ ਚੰਗੇ ਗੁਰੂ ਘਰ ਹਰ ਰੋਜ਼ ਆਉਣ ਵਾਲੇ ਬੰਦੇ ਵੀ, ਗੁਰੂ ਘਰ ਹਰ ਰੋਜ਼ ਆਉਂਦੇ ਜਿਹੜੇ ਸਵੇਰੇ ਸ਼ਾਮ ਨਿਤਨੇਮ ਕਰਨ ਵਾਲੇ ਬੰਦੇ ਵੀ, ਜਿੱਦਣ ਉਹਦੇ ਘਰ ਦੇ ਵਿੱਚੋਂ ਬਰਾਤ ਉਹਦੇ ਮੁੰਡੇ ਦੀ, ਉਹਦੇ ਪੋਤਰੇ ਦੀ ਤੁਰਦੀ ਹੈ ਨਾ, ਤੇ ਗੁਰੂ ਘਰ ਵੀ ਆਉਂਦੀ ਹੈ ਤੇ ਮਸਜਿਦ ਦੇ ਉੱਤੇ ਵੀ ਜਾਂਦੀ ਹੈ। ਇਹ ਗੱਲ ਸਾਨੂੰ ਬਦਲਣੀ ਪੈਣੀ ਹੈ। ਚਲੋ ਜਿਨ੍ਹਾਂ ਦਾ ਧਰਮ ਹੈ ਉਹ ਮੰਨਣ, ਆਪਾਂ ਉਹਨਾਂ ਨਾਲ ਆਪਣਾ ਕਿਹੜਾ ਉਹਨਾਂ ਨਾਲ ਕੋਈ ਲੜਾਈ ਹੈ। ਹਾਂ, ਬਸ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨਾਲ ਜੁੜ ਜਾਈਏ। ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰਨ। ਆਓ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਸ਼ਟ ਮੈਂ ਕਸ਼ਟ ਮੈਂ ਕਰੇ ਖੁਦਾਈ ਵੇ ਲਾਲੋ, ਕਸ਼ਟ ਮੈਂ ਕਰੇ ਖੁਦਾਈ ਵੇ ਲਾਲੋ, ਕਸ਼ਟ ਮੈਂ ਕਰੇ ਖੁਦਾਈ ਵੇ ਲਾਲੋ, ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਫੈਸਲਾ ਕਰੀ ਗਿਆਨ ਵੇ ਲਾਲੋ, ਫੈਸਲਾ ਕਰੀ ਗਿਆਨ ਵੇ ਲਾਲੋ, ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜੇ ਕਤੇਬਾ। ਕਸ਼ਟ ਮੈਂ ਕਰੇ ਖੁਦਾਈ ਬਿਲਾਲੋ, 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 ਕਸ਼ਟ ਮੈਂ ਕਰੇ ਖੁਦਾਈ ਬਿਲਾਲੋ। ਮੁਸਲਮਾਨੀਆਂ ਪੜੇ ਕਤੇਬਾ, ਮੁਸਲਮਾਨੀਆਂ ਪੜੇ ਕਤੇਬਾ। ਪਾਪ ਕੀ ਜੰਜ ਲੈ ਕਾਬਲੋਂ ਤਾਇਆ, ਪਾਪ ਕੀ ਜੰਜ ਲੈ ਕਾਬਲੋਂ ਤਾਇਆ, ਪਾਪ ਕੀ ਜੰਜ ਲੈ ਕਾਬਲੋਂ ਤਾਇਆ, ਜੋਰੀ ਮੰਗੇ ਦਾਨ ਵੇ ਲਾਲ, ਜੋਰੀ ਮੰਗੇ ਦਾਨ ਵੇ ਲਾਲ। ਮੁਸਲਮਾਨੀਆਂ ਪੜੇ ਕਤੇਬਾ, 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 ਮੁਸਲਮਾਨੀਆਂ ਪੜੇ ਕਤੇਬਾ। ਧਰਮ ਕਰਮ ਛਾਪ ਖਲੋਏ, ਧਰਮ ਧਰਮ ਛਾਪ ਖਲੋਏ, ਧਰਮ ਧਰਮ ਦੁਇ ਛਾਪ ਖਲੋਏ, ਕੂੜ ਫਿਰੇ ਪਰਧਾਨ ਵੇ ਲਾਲ, ਕੂੜ ਫਿਰੇ ਪਰਧਾਨ ਵੇ ਲਾਲ, ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ, ਕਸਮ ਕਰੇ ਖੁਦਾਈ ਵੇ ਲਾਲੋ, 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 ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ। ਕਾਜ਼ੀਆ ਬਾਹਮਣਾ ਕੀ ਗੱਲ ਥਕੀ, ਕਾਜ਼ੀਆ ਬਾਹਮਣਾ ਕੀ ਗੱਲ ਥਕੀ, ਕਾਜ਼ੀਆ ਬਾਹਮਣਾ ਕੀ ਗੱਲ ਥਕੀ, ਅਗਦ ਪੜੇ ਸ਼ੈਤਾਨ ਵੇ ਲਾਲ, ਅਗਦ ਪੜੇ ਸ਼ੈਤਾਨ ਵੇ ਲਾਲ, ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ। ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ, ਕਸਮ ਕਰੇ ਆਏ ਵੇ ਲਾਲ, ਕਸ਼ਟ ਮੈਂ ਕਰੀ ਖੁਦਾਏ ਵੇ ਲਾਲ। ਮੁਸਲਮਾਨੀਆਂ ਪੜ੍ਹੇ ਕਤੇਬਾ, ਮੁਸਲਮਾਨੀਆਂ ਪੜ੍ਹੇ ਕਤੇਬਾ। ਜਾਤ ਸਨਾਤੀ ਹੋਰ ਹਿੰਦਵਾਣੀਆਂ, ਜਾਤ ਸਨਾਤੀ ਹੋਰ ਹਿੰਦਵਾਣੀਆਂ, ਜਾਤ ਸਨਾਤੀ ਹੋਰ ਹਿੰਦਵਾਣੀਆਂ। ਪੜ੍ਹੇ ਕਤੇਬਾ ਮੁਸਲਮਾਨੀਆਂ, ਪੜ੍ਹੇ ਕਤੇਬਾ। ਖੂਨ ਕੇ ਸੋਹਿਲੇ ਗਾਵੀਐ ਨਾਨਕ, ਖੂਨ ਕੇ ਸੋਹਿਲੇ ਗਾਵੀਐ ਨਾਨਕ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।